ਆ ਵੀਡੀਓ ਦੇਖੋ ਐਂਡ ਤੱਕ, ਫੇਰ ਗੱਲ ਕਰਦੇ ਆ।
खराब सब शराब अय्याशी सब खत्म भाई। कहाँ कहाँ ना करा मैंने इतना करा, मेरा बाप कहता कहता मर गया। सुबह ही आ जाए करे घर। भाई नमस्ते, पाम छूना, फोन आ रहे हैं भाई, गाड़ी स्कॉर्पियो भाई, हवाबाजी ने नन्ना मार दिया, सब खत्म होगा भाई अब सारा।
ਇਹ ਦੇਖੋ ਮੁੰਡੇ ਨੇ ਦੱਸਿਆ ਹਨਾ ਵੀ ਅੱਠ ਸਾਢੇ ਅੱਠ ਕਰੋੜ ਰੁਪਈਆ ਮਿਲਿਆ, ਪ੍ਰਾਪਰਟੀ ਵੀ ਲੈ ਲਈ, ਪੰਪਾਂ ਦੇ ਕੋਲੇ ਗੱਡੀਆਂ, ਫੋਰਚੂਨਰ, ਸਕਾਰਪੀਓ, ਤਿੰਨ ਚਾਰ ਗੱਡੀਆਂ ਇਹਨੇ ਗਿਣਾਈਆਂ ਹਨਾ। ਹੁਣ ਇਹਦੇ 'ਚੋਂ ਇਹੀ ਸਿੱਖਣ ਨੂੰ ਮਿਲਦਾ ਵਾ ਯਾਰ ਕਿ ਜਿਹੜੇ ਜਿਹੜੇ ਯਾਰ ਬੇਲੀ ਤੁਹਾਨੂੰ ਲੱਗਦਾ ਹੁੰਦਾ ਨਾ ਵੀ ਤੁਹਾਡੀ ਰਿਸਪੈਕਟ ਕਰਦੇ ਆ, ਬਾਈ ਬਾਈ ਕਰਦੇ ਆ, ਜੇ ਤੁਹਾਡੇ ਕੋਲੇ ਪੈਸਾ ਜ਼ਿਆਦਾ ਤਾਂ ਮੀਨਸ ਉਹ ਪੈਸੇ ਨੂੰ ਹੀ ਕਰਦੇ ਆ। ਵੀ ਸਹੀ ਯਾਰ ਬੇਲੀ ਉਹੀ ਆ ਜਿਹੜੇ ਗਰੀਬ ਦੇ ਆ ਜਾਂ ਆਮ ਜਿਹੜਾ ਬੰਦਾ ਆ ਹਨਾ, ਕੰਮ ਕਾਰ ਕਰਦਾ ਆਪਦਾ, ਉਹਦੇ ਯਾਰ ਬੇਲੀ ਆ ਜਿਹੜੇ ਉਹੀ ਸੱਚੇ ਹੁੰਦੇ ਆ। ਜਿਹੜੇ ਇੱਦਾਂ ਦੇ ਆ ਬਾਹਲੇ ਉਹ ਆਈ ਹੁੰਦੇ ਵੀ ਜਿਹੜੇ ਐਸ਼ ਪ੍ਰਸਤੀ ਵਾਲੇ ਬੰਦੇ ਆ। ਓਬਵੀਅਸ ਗੱਲ ਆ ਕਿ ਜਿਹੜੇ ਬੰਦੇ ਨੇ ਪੈਸੇ ਖਰਾਬ ਕਰਨੇ ਆ, ਐਸ਼ ਕਰਨੀ ਆ, ਉਹਦੇ ਨਾਲ ਉਹੀ ਬੰਦਾ ਜਾਊਗਾ ਜਿਹੜੇ ਵਿਹਲੜ ਆ ਹਨਾ। ਕੰਮ ਵਾਲੇ ਬੰਦੇ ਨਾਲ ਕੰਮ ਵਾਲਾ ਬੰਦਾ ਹੀ ਤੁਰਦਾ ਹੁੰਦਾ ਵਾ। ਸੋ ਜਿਹੜੇ ਉਹ ਵਿਹਲੜ ਹੁੰਦੇ ਆ, ਉਹ ਸਿਰਫ ਉਨਾ ਟਾਈਮ ਹੀ ਤੁਹਾਡੇ ਨਾਲ ਤੁਰਦੇ ਆ ਜਿੰਨਾ ਟਾਈਮ ਪੈਸਾ ਤੁਹਾਡੇ ਕੋਲੇ। ਉਹ ਤੁਹਾਡੇ ਨਾਲ ਨਹੀਂ ਤੁਰਦੇ, ਉਹ ਅਸਲ ਦੇ ਵਿੱਚ ਪੈਸੇ ਨਾਲ ਤੁਰ ਰਹੇ ਹੁੰਦੇ ਆ। ਕਿਵੇਂ ਇਹਨੇ ਦੇਖ ਲਓ ਆਪਦੀ ਜ਼ਿੰਦਗੀ ਖਰਾਬ ਕਰ ਲਈ, ਪਤਾ ਨਹੀਂ ਬਾਅਦ 'ਚ ਕੀ ਹੋਇਆ ਇਹਦਾ। ਕਹਿ ਰਿਹਾ ਸ਼ੁਰੂ ਦੇ ਵਿੱਚ ਕਿ ਮੈਂ ਸੁਸਾਈਡ ਕਰਨ ਲੱਗਾ ਵਾਂ। ਸੋ ਧਿਆਨ ਰੱਖਿਆ ਕਰੋ ਯਾਰ ਇਹਨਾਂ ਗੱਲਾਂ ਦਾ। ਸਿੰਪਲ ਜੀ ਜ਼ਿੰਦਗੀ ਜਿਉ ਲਓ, ਜ਼ਰੂਰੀ ਨਹੀਂ ਵੀ ਤੁਹਾਡੇ ਕੋਲੇ ਪੈਸਾ ਬਾਹਲਾ ਹੀ ਪੈਸਾ ਕਮਾਉਣਾ ਤੁਸੀਂ ਜਾਂ ਬਾਹਲਾ ਹੀ ਪੈਸਾ ਚਾਹੀਦਾ ਵਾ। ਇਹ ਆ ਕਿ ਆਪਦੇ ਪਰਿਵਾਰ ਨੂੰ ਪਾਲਣ ਜੋਗਾ ਤੁਸੀਂ ਕਰੀ ਚੱਲੋ, ਇੰਨਾ ਕੀ ਬਹੁਤ ਆ ਕਿ ਆਪਦੇ ਪਰਿਵਾਰ ਨੂੰ ਪਾਲੋ, ਸਿਆਣੇ ਧੀ ਪੁੱਤ ਬਣੋ, ਸਿਆਣੇ ਅਗਾਂਹ ਮਾਂ ਪਿਓ ਬਣੋ, ਜਵਾਕਾਂ ਦੀ ਚੰਗੀ ਪਰਵਰਿਸ਼ ਕਰੋ, ਚੰਗੇ ਤਰੀਕੇ ਨਾਲ ਜ਼ਿੰਦਗੀ ਜਿਉ। ਇਹਨਾਂ ਕੰਮਾਂ 'ਚ ਕੁਛ ਨਹੀਂ ਪਿਆ, ਅੰਜਾਮ ਮਾੜਾ ਹੀ ਹੁੰਦਾ ਅਖੀਰ ਦੇ ਉੱਤੇ। ਥੋੜ੍ਹੇ ਟਾਈਮ ਦੀ ਹੁੰਦੀ ਆ ਬੱਲੇ ਬੱਲੇ, ਚੱਕ ਲਓ ਚੱਕ ਲਓ ਹੈ ਨਾ, ਉਦੋਂ ਬਾਅਦ ਕੋਈ ਨਹੀਂ ਪੁੱਛਦਾ। ਹੁਣ ਇਕੱਲਾ ਬੈਠਾ ਨਾ ਗੱਡੀ ਦੇ ਵਿੱਚ ਮਰਨ ਨੂੰ, ਹੁਣ ਕਿੱਥੇ ਗਏ ਇਹਦੇ ਯਾਰ ਬੇਲੀ ਹੈ ਨਾ। ਬਾਅਦ 'ਚ ਕੋਈ ਨਹੀਂ ਪੁੱਛਦਾ ਹੁੰਦਾ, ਸਿਰਫ ਤੁਹਾਡੇ ਕਲੋਜ਼ ਹੁੰਦੇ ਆ ਫੈਮਿਲੀ ਮੈਂਬਰ ਜਿਹੜੇ, ਉਹ ਰਹਿ ਜਾਂਦੇ ਆ ਰੋਣੇ ਰੋਣ ਨੂੰ ਬਾਅਦ ਵਿੱਚ। ਸੋ ਜੀਆਂ ਵੀਡੀਓ ਤੋਂ ਵੀਡੀਓ ਜਦੋਂ ਆਉਂਦੀਆਂ ਹੁੰਦੀਆਂ ਨਾ ਸਾਹਮਣੇ, ਸਿੱਖਣ ਦੀ ਟਰਾਈ ਕਰਿਆ ਕਰੋ ਕੁਛ ਨਾ ਕੁਛ ਕਿ ਬੰਦਾ ਕੀ ਕਹਿਣ ਚਾਹ ਰਿਹਾ ਵਾ ਜਾਂ ਇਹਨੇ ਕੀ ਖੱਟ ਲਿਆ। ਤੁਹਾਡੇ ਵੀ ਆਲੇ ਦੁਆਲੇ ਬਹੁਤ ਹੁੰਦੇ ਆ ਆਪਣੇ ਆਲੇ ਦੁਆਲੇ, ਕਈ ਵਾਰੀ ਆਪਾਂ ਨੂੰ ਦੇਖ ਕੇ ਲੱਗਦਾ ਹੁੰਦਾ ਕਿ ਯਾਰ ਇਹਨਾਂ ਦੀ ਜ਼ਿੰਦਗੀ ਬੜੀ ਵਧੀਆ ਵਾ, ਨਜ਼ਾਰੇ ਨਾਲ ਜਿਉਂਦੇ ਆ ਹੈ ਨਾ। ਬਹੁਤ ਹੋਣਗੇ ਆਪਣੇ ਨਾਲ ਦੇ, ਹਰੇਕ ਦੇ ਨਾਲ ਹੁੰਦੇ ਆ ਹੈ ਨਾ। ਕੁਛ ਕੁ ਜਾਣੇ ਆਪਾਂ ਨੂੰ ਪਹਿਲਾਂ ਲਾਈਏ ਕਿ ਬਹੁਤ ਵਧੀਆ ਜ਼ਿੰਦਗੀ ਜਿਉਂਦੇ, ਇੱਦਾਂ ਉੱਦਾਂ ਐਸ਼ ਕਰਦੇ ਆ, ਪੈਸਾ ਖੁੱਲ੍ਹਾ ਮਿਲਦਾ ਘਰੋਂ ਹੈ ਨਾ। ਪਰ ਉਹ ਦੇਖ ਲਿਓ ਫਿਊਚਰ ਦੇ ਵਿੱਚ, ਅੱਜ ਦੇ ਹਿਸਾਬ ਨਾਲ ਦੇਖ ਲਿਓ ਕਿ ਜ਼ੀਰੋ ਹੋਏ ਵੇ ਹੋਣਗੇ ਉਹ ਜਮਾਂ। ਕੁਛ ਉਹਨਾਂ ਨੇ ਅਚੀਵ ਨਹੀਂ ਕੀਤਾ ਹੁਣ ਲਾਈਫ ਦੇ ਵਿੱਚ, ਮਾਂ ਪਿਓ ਦੇ ਸਿਰ 'ਤੇ ਐਸ਼ ਕਰ ਲਈ ਜਿੰਨੀ ਕੁ ਕਰ ਲਈ ਹੈ ਨਾ।
ਸੋ ਇਸੇ ਕਰਕੇ ਆ ਕਿ ਪੈਸੇ ਮੇਰੇ ਹਿਸਾਬ ਨਾਲ ਹਿਸਾਬ ਨਾਲ ਹੀ ਰਹਿਣ ਬੰਦੇ ਕੋਲੇ ਤਾਂ ਚੰਗਾ ਰਹਿੰਦਾ ਵਾ। ਜਾਂ ਤੁਹਾਡੇ ਸਿਰ ਲੋਨ ਰਵੇ ਥੋੜ੍ਹਾ ਜਿਹਾ ਤਾਂ ਚੰਗਾ ਰਹਿੰਦਾ ਵਾ। ਜਦੋਂ ਪੈਸਾ ਤੁਹਾਡੇ ਅਕਾਊਂਟ 'ਤੇ ਮਾੜਾ ਕੁ ਖੜ੍ਹਨ ਲੱਗ ਪੈਂਦਾ ਅਤੇ ਉਦੋਂ ਕਹਿ ਲਓ ਪੈਸਾ ਜੁੜਨ ਲੱਗ ਪੈਂਦਾ ਅਤੇ ਤੁਹਾਡੀ ਲਾਈਫ ਆ ਜਿਹੜੀ ਉਹ ਬਰਬਾਦ ਹੋਣ ਲੱਗ ਪੈਂਦੀ ਆ, ਕਿਉਂਕਿ ਫਿਰ ਬੰਦਾ ਇਹੋ ਜਿਹੀਆਂ ਪੁੱਠੇ ਕੰਮਾਂ ਦੇ ਵਿੱਚ ਪੈਣ ਲੱਗ ਪੈਂਦਾ, ਨਜਾਇਜ਼ ਖਰਚੇ ਤੁਹਾਡੇ ਵੱਧ ਜਾਂਦੇ ਆ। ਜਵਾਕਾਂ ਨੂੰ ਇਕੱਲਾ ਪੈਸਾ ਦਿਓਗੇ, ਜਵਾਕ ਖਰਾਬ ਹੋਣਗੇ ਤਾਂ। ਸੋ ਜਿਵੇਂ ਕਹਿੰਦੇ ਹੁੰਦੇ ਆ ਕਿ ਹਰਾਮ ਦਾ ਪੈਸਾ ਹਾਜ਼ਮ ਨਹੀਂ ਹੁੰਦਾ, ਹੈ ਨਾ, ਉਹਦਾ ਮਤਲਬ ਇਹੀ ਹੁੰਦਾ ਕਿ ਜੇ ਤੁਹਾਨੂੰ ਬਿਨਾਂ ਮਿਹਨਤ ਤੋਂ ਪੈਸਾ ਬਣੀ ਜਾਂਦਾ, ਤੁਸੀਂ ਵੈਲਿਊ ਨਹੀਂ ਕਰਨੀ ਪੈਸੇ ਦੀ, ਆਪਦਾ ਨਜਾਇਜ਼ ਖਰਚਾ ਵਧਾਓਗੇ, ਬੱਚਿਆਂ ਨੂੰ ਕੋਈ ਬੱਚਾ ਪੈਸੇ ਮੰਗੂਗਾ ਤੁਸੀਂ ਉਹਨੂੰ ਪੁੱਛਣਾ ਨਹੀਂ ਕਿੱਥੇ ਖਰਚਣੇ ਆ, ਕਾਹਤੋਂ ਇੰਨੇ ਖਰਚਣੇ ਆ, ਉਹਨਾਂ ਨੂੰ ਖੁੱਲ੍ਹੇ ਪੈਸੇ ਦੇਣੇ ਆ, ਉਹ ਨਸ਼ਿਆਂ 'ਚ ਪੈਣਗੇ, ਬੁਰੇ ਕੰਮ ਕਰਨਗੇ, ਉਹਨਾਂ ਦੀ ਵੀ ਲਾਈਫ ਅਗਾਂਹ ਖਰਾਬ ਹੋ ਜਾਂਦੀ ਆ। ਸੋ ਸਾਰਾ ਕੁਝ ਲਿਮਟ ਜਿਹਦੇ ਵਿੱਚ ਰੱਖ ਕੇ ਮੇਰੇ ਹਿਸਾਬ ਨਾਲ ਚੱਲਣਾ ਚਾਹੀਦਾ ਤਾਂ ਵਧੀਆ ਆਪਦੀ ਲਾਈਫ ਇੰਜੋਏ ਕਰੋ। ਪੈਸਾ ਜ਼ਰੂਰੀ ਆ ਪਰ ਪੈਸਾ ਲਾਈਫ ਨਹੀਂ ਹੈਗੀ। ਸੋ ਬੈਲੈਂਸ ਜਿਹਾ ਕਰਕੇ ਚੱਲਿਆ ਕਰੋ ਸਾਰੀਆਂ ਚੀਜ਼ਾਂ ਦਾ।